ਬਠਿੰਡਾ ਛੱਡ ਕੇ, ਗਿਦੜਬਾਹਾ ਛੱਡ ਕੇ ਇੱਥੇ ਆਉਣਾ ਪਿਆ ਵਾ, ਔਖਾ ਤਾਂ ਨਹੀਂ ਲੱਗਿਆ?
ਛੱਡਿਆ ਮੈਂ ਕੁਝ ਨਹੀਂ ਆ, ਮੈਂ ਪੰਜਾਬ ਦਾ ਪ੍ਰਧਾਨ ਹਾਂ, ਮੈਂ ਕੁਝ ਨਹੀਂ ਛੱਡਿਆ ਹੈ। ਗਿਦੜਬਾਹਾ ਮੇਰੇ ਦਿਲ 'ਚ ਹੈ, ਬਠਿੰਡਾ ਮੇਰੇ ਦਿਮਾਗ 'ਚ ਹੈ, ਪੂਰਾ ਪੰਜਾਬ ਮੇਰੇ ਸਰੀਰ 'ਚ ਹੈ, ਮੇਰੇ ਲਹੂ 'ਚ ਹੈ, ਮੇਰੇ ਕਣ ਕਣ 'ਚ ਹੈ। ਲੋਕਾਂ ਦੇ ਮਨ 'ਚ ਗੁੱਸਾ ਹੈ। ਆ ਜਿਹੜਾ ਸਵਾਗਤ ਹੈ ਨਾ, ਇਹ ਬਿੱਟੂ ਦੀ ਬੇਵਫਾਈ ਦਾ ਸਵਾਗਤ ਹੈ, ਇਹ ਬਿੱਟੂ ਦੀ ਬੇਵਫਾਈ ਦਾ ਸਵਾਗਤ ਹੈ। ਬੇਵਫਾਈ ਦੇ ਖਿਲਾਫ ਮੈਨੂੰ ਲੱਗਦਾ ਕਿ ਵਿਸ਼ਵਾਸ ਪਾਤਰਾਂ ਨੂੰ ਵੋਟਾਂ ਪਾਉਣੀਆਂ ਲੋਕਾਂ ਨੇ।
ਤਾਂ ਲੁਧਿਆਣਾ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚੇ ਨੇ। ਟਿਕਟ ਮਿਲਣ ਤੋਂ ਬਾਅਦ ਵਰਕਰਾਂ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ। ਰਾਜਾ ਜੀ, ਕਿਸ ਤਰੀਕੇ ਦੇਖ ਰਹੇ ਹੋ ਜੋ ਵਰਕਰ ਤੁਹਾਡਾ ਸਵਾਗਤ ਕਰ ਰਹੇ ਆ ਅੱਜ?
ਬਹੁਤ ਪਿਆਰ ਲੁਧਿਆਣਾ ਦੇ ਲੋਕਾਂ ਨੇ ਦਿੱਤਾ ਹੈ, ਮੈਂ ਭੁੱਲ ਨਹੀਂ ਸਕਦਾ। ਇਸ ਪ੍ਰਕਾਰ ਜਿਵੇਂ ਕਾਫੀ ਚਿਰ ਬਾਅਦ ਮਾਂ ਆਪਦੇ ਪੁੱਤ ਨੂੰ ਹਿੱਕ ਨਾਲ ਲਾਉਂਦੀ ਹੈ, ਇਸ ਤਰ੍ਹਾਂ ਦਾ ਪਿਆਰ ਮੈਨੂੰ ਅੱਜ ਲੁਧਿਆਣਾ ਦੇ ਲੋਕਾਂ ਨੇ ਦਿੱਤਾ।
ਬਠਿੰਡਾ ਛੱਡ ਕੇ, ਗਿਦੜਬਾਹਾ ਛੱਡ ਕੇ ਇੱਥੇ ਆਉਣਾ ਪਿਆ ਵਾ, ਔਖਾ ਤਾਂ ਨਹੀਂ ਲੱਗਿਆ?
ਛੱਡਿਆ ਮੈਂ ਕੁਝ ਨਹੀਂ ਆ, ਮੈਂ ਪੰਜਾਬ ਦਾ ਪ੍ਰਧਾਨ ਹਾਂ, ਮੈਂ ਕੁਝ ਨਹੀਂ ਛੱਡਿਆ ਹੈ।
ਜੀ।
ਗਿਦੜਬਾਹਾ ਮੇਰੇ ਦਿਲ 'ਚ ਹੈ, ਬਠਿੰਡਾ ਮੇਰੇ ਦਿਮਾਗ 'ਚ ਹੈ, ਪੂਰਾ ਪੰਜਾਬ ਮੇਰੇ ਸਰੀਰ 'ਚ ਹੈ, ਮੇਰੇ ਲਹੂ 'ਚ ਹੈ, ਮੇਰੇ ਕਣ ਕਣ 'ਚ ਹੈ।
ਤੁਹਾਡੇ ਸਾਥੀ ਰਹੇ ਨੇ ਬਿੱਟੂ ਜੀ, ਉਹਨਾਂ ਦਾ ਇੱਕ ਬਿਆਨ ਆਇਆ ਸੀ, ਕਹਿੰਦੇ ਬਾਹਰੋਂ ਆਇਆ ਉਮੀਦਵਾਰ ਐਦਾਂ ਹੁੰਦਾ ਜਿਵੇਂ ਛੁੱਟੀਆਂ ਕੱਟਣ ਆਇਆ ਹੋਵੇ ਕੋਈ।
ਚਲੋ, ਮੈਂ ਮੇਰੇ ਭਰਾ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ। ਵੈਸੇ ਉਹ ਕਹਾਵਤ ਹੈ ਵੀ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਅਨੰਦਪੁਰ ਸਾਹਿਬ ਖੁਦ ਲੜ ਕੇ ਆਏ, ਜਲਾਲਾਬਾਦ ਖੁਦ ਲੜ ਕੇ ਆਏ, ਰਾਜੇ ਵੜਿੰਗ ਨੂੰ ਭਾਰੀ। ਰਾਜਾ ਵੜਿੰਗ ਪੰਜਾਬ ਦਾ ਪ੍ਰਧਾਨ ਹੈ, ਪੰਜਾਬ ਦਾ ਪੁੱਤ ਹੈ, ਮੈਂ ਪਾਕਿਸਤਾਨੀ ਨਹੀਂ ਹਾਂ। ਔਰ ਜਿੰਨਾ 5 ਸਾਲਾਂ 'ਚ ਟੈਲੀਫੋਨ ਨਹੀਂ ਚੱਕੇ, ਓਨੇ ਮੈਂ ਮਗਰਲੇ 5 ਦਿਨਾਂ 'ਚ ਲੁਧਿਆਣੇ ਵਾਲਿਆਂ ਨਾਲ ਗੱਲ ਕੀਤੀ ਹੈ, ਟੈਲੀਫੋਨ ਚੁੱਕੇ।
ਅੱਛਾ, ਇੱਕ ਚੀਜ਼ ਹੋਰ, ਕਿਹੜੇ ਅਹਿਮ ਮੁੱਦੇ ਰਹਿਣਗੇ ਜਿਨ੍ਹਾਂ ਨੂੰ ਲੈ ਕੇ ਲੁਧਿਆਣਾ ਵਾਸੀਆਂ ਤੁਸੀਂ ਭਰੋਸਾ ਦਿਵਾਉਣਾ ਚਾਹੋਗੇ ਕਿ ਇਹ ਮੁੱਦੇ ਤੁਹਾਡੇ ਹੱਲ ਹੋਣਗੇ?
ਤਮਾਮ ਮੁੱਦੇ, ਇੰਡਸਟਰੀ ਦਾ ਸਭ ਤੋਂ ਵੱਡਾ ਮੁੱਦਾ ਹੈ ਮੇਰਾ ਖਿਆਲ ਪੋਲਿਊਸ਼ਨ ਦਾ ਸਭ ਤੋਂ ਵੱਡਾ ਮੁੱਦਾ ਹੈ, ਬੁੱਢੇ ਨਾਲੇ ਦਾ ਬੜਾ ਵੱਡਾ ਮੁੱਦਾ ਹੈ। ਔਰ ਲੇਬਰ ਜਿਹੜੇ ਕਲਾਸ ਲੋਕ ਹੈ, ਕਾਮੇ ਮਜ਼ਦੂਰ, ਉਹਨਾਂ ਦੇ ਜੀਵਨ ਨੂੰ ਉੱਚਾ ਚੁੱਕਣ ਦੀ ਲੋੜ ਹੈ, ਜਿਨ੍ਹਾਂ ਦੇ ਕਰਕੇ ਲੁਧਿਆਣੇ ਦਾ ਵਿਕਾਸ ਹੋਇਆ ਹੈ। ਔਰ ਹੈਲਥ, ਮੈਂ ਸਮਝਦਾ ਕਿ ਜਿੱਥੇ ਡੀਐਮਸੀ ਸੇਵਾ ਕਰ ਰਿਹਾ ਹੈ, ਅਪੋਲੋ ਸੇਵਾ ਕਰ ਰਿਹਾ, ਇੱਥੇ ਏਮਜ਼ ਵਰਗੇ, ਪੀਜੀਆਈ ਵਰਗੇ ਇੰਸਟੀਟਿਊਸ਼ਨ ਆਣੇ ਚਾਹੀਦੇ ਹੈ। ਔਰ ਇਵਨ ਸਟੱਡੀਜ਼ ਨੂੰ ਲੈ ਕੇ ਵਿੱਦਿਆ ਦੇ ਖੇਤਰ ਦੇ ਵਿੱਚ ਵੀ ਮੈਨੂੰ ਲੱਗਦਾ ਕਾਫੀ ਕੰਮ ਕਰਨ ਦੀ ਲੋੜ ਹੈ।
ਇੱਕ ਹੋਰ ਚੀਜ਼, ਕੱਲ ਗੋਲਡੀ ਤੁਹਾਡੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ ਨੇ, ਲੱਗਦਾ ਨਹੀਂ ਕਿ ਵੋਟਾਂ ਤੋਂ ਪਹਿਲਾਂ ਇਸ ਤਰ੍ਹਾਂ ਵੱਡੇ ਲੀਡਰਾਂ ਦਾ ਜਾਣਾ ਇੱਕ ਪਾਰਟੀ ਲਈ ਘਾਟੇ ਵਰਗਾ ਸਾਬਤ ਹੋ ਸਕਦਾ?
ਪੰਜਾਬ ਦੇ ਲੋਕ ਮੌਕਾ ਪ੍ਰਸਤਾਂ ਨੂੰ ਇਸ ਵਾਰ ਮੂੰਹ ਤੋੜ ਜਵਾਬ ਦੇਣਗੇ। ਲੋਕਾਂ ਦੇ ਮਨ 'ਚ ਗੁੱਸਾ ਹੈ। ਆ ਜਿਹੜਾ ਸਵਾਗਤ ਹੈ ਨਾ, ਇਹ ਬਿੱਟੂ ਦੀ ਬੇਵਫਾਈ ਦਾ ਸਵਾਗਤ ਹੈ, ਇਹ ਬਿੱਟੂ ਦੀ ਬੇਵਫਾਈ ਦਾ ਸਵਾਗਤ ਹੈ। ਬੇਵਫਾਈ ਦੇ ਖਿਲਾਫ ਮੈਨੂੰ ਲੱਗਦਾ ਕਿ ਵਿਸ਼ਵਾਸ ਪਾਤਰਾਂ ਨੂੰ ਵੋਟਾਂ ਪਾਉਣੀਆਂ ਲੋਕਾਂ ਨੇ।
ਰਾਜਾ ਜੀ, ਇੱਕ ਚੀਜ਼ ਹੋਰ, ਇਸ ਚੀਜ਼ ਦੇ ਨਾਲ ਕੋਈ ਫਰਕ ਪਏਗਾ ਜਿਹੜੇ ਆਗੂ ਛੱਡ ਕੇ ਜਾ ਰਹੇ ਆ?
ਕੋਈ ਫਰਕ ਪਏਗਾ ਜੀ ਜਿਹੜੇ ਆਗੂ ਛੱਡ ਕੇ ਜਾ ਰਹੇ ਆ?
ਕੋਈ ਫਰਕ ਨਹੀਂ, ਕੋਈ ਫਰਕ ਨਹੀਂ, ਜਿਉਂਦੇ ਵਸਦੇ ਰਹਿਣ। All the best to those ਜਿਹੜੇ ਛੱਡ ਕੇ ਚਲੇ ਗਏ।
ਆਖਰੀ ਸਵਾਲ ਹੈ ਜੀ, ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੁਧਿਆਣਾ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਮੈਂ ਤੁਹਾਡਾ ਪੁੱਤ ਹੈ, ਭਰਾ ਹੈ ਔਰ ਰਾਜਾ ਵੜਿੰਗ ਨੇ ਹਮੇਸ਼ਾ ਸੇਵਾ ਕੀਤੀ ਹੈ ਔਰ ਰਾਜੇ ਵੜਿੰਗ ਦਾ ਪਿਛੋਕੜ ਪੂਰਾ ਪੰਜਾਬ ਜਾਣਦਾ ਹੈ। ਜਿੱਥੇ ਖੜਦਾ ਹੈ ਲੱਤ ਗੱਡ ਕੇ ਖੜਦਾ ਹੈ ਔਰ ਆਪਦੇ ਲੋਕਾਂ ਦੇ ਲਈ ਲੜਦਾ ਹੈ ਔਰ ਪੰਜਾਬ ਦੇ ਹਿੱਤਾਂ ਦੀ ਆਉਣ ਵਾਲੇ ਸਮੇਂ 'ਚ ਲੜਾਈ ਲੜੇਗਾ। ਔਰ ਲੁਧਿਆਣਾ ਦਾ ਨਾਂ ਜਿਸ ਤਰ੍ਹਾਂ ਲੋਕ ਮੈਂਚੈਸਟਰ ਲੋਕ ਜਾਣਦੇ ਹੈ, ਉਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਲੁਧਿਆਣਾ ਦਾ ਨਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੂੰਜੇਗਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਰਾਜਾ ਵੜਿੰਗ ਉਹਨਾਂ ਨਾਲ ਗੱਲਬਾਤ ਕੀਤੀ ਆ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਵਿਸ਼ਾਲ ਰੋਡ ਸ਼ੋਅ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇਸ ਸਮੇਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ।